Moga ਜ਼ਿਲ੍ਹੇ ਦੇ ਪਿੰਡ ਦੁਨੇਕੇ ਦੇ ਰਹਿਣ ਵਾਲੇ ਜਸਪ੍ਰੀਤ ਨੇ ਆਪਣੇ ਸਾਈਕਲ ਤੇ ਸਵਾਰ ਹੋ ਕੇ ਭਾਰਤ ਦੀਆਂ ਸਾਰੀਆਂ ਸਰਹੱਦਾਂ ਤੱਕ ਪਹੁੰਚ ਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਨ ਦਾ ਬੀੜਾ ਚੁੱਕਿਆ ਹੈ। ਦੱਸ ਦਈਏ, ਜਿੱਥੇ ਅੱਜ ਪੰਜਾਬ ਦੇ 30 ਤੋਂ 35% ਦੇ ਕਰੀਬ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਧੱਸ ਚੁੱਕੇ ਨੇ, ਉੱਥੇ ਹੀ ਵੱਡੇ ਪੱਧਰ ਤੇ ਨੌਜਵਾਨ ਪਲੱਸ 2 ਕਰਨ ਤੋਂ ਬਾਅਦ ਵਿਦੇਸ਼ਾਂ ਵਿੱਚ ਸੈਟਲ ਹੋਣ ਦਾ ਰੁਖ ਅਪਣਾ ਰਹੇ ਨੇ ਅਤੇ ਨੌਜਵਾਨਾਂ ਤੋਂ ਬਿਨਾਂ ਪੰਜਾਬ ਖਾਲੀ ਹੁੰਦਾ ਨਜ਼ਰ ਆ ਰਿਹਾ ਹੈ। ਅਜਿਹੇ ਹੀ ਨੌਜਵਾਨਾਂ ਨੂੰ ਸੁਨੇਹਾ ਦੇਣ ਲਈ ਘਰ ਤੋਂ ਵੱਖ-ਵੱਖ ਸਰਹੱਦਾਂ ਤੱਕ ਪਹੁੰਚ ਕੇ ਨੌਜਵਾਨਾਂ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਅਤੇ ਸਰਹੱਦਾਂ ਤੋਂ ਪਾਰ ਨਸ਼ੇ ਦੀ ਵਿਕਰੀ ਰੋਕਣ ਲਈ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਆਪਣੀ ਸਾਈਕਲ ਤੇ ਪਿਛਲੇ 2 ਸਾਲਾਂ ਤੋਂ ਭਾਰਤ ਦੀਆਂ ਵੱਖ-ਵੱਖ ਸਰਹੱਦਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਚੁੱਕਿਆ ਹੈ। ਤੇ ਸਾਈਕਲ ਤੇ Leh Ladakh ਦਾ ਸਫ਼ਰ ਕਰਨ ਨਿਕਲੇ ਜਸਪ੍ਰੀਤ ਦਾ ਕਹਿਣਾ ਹੈ ਕਿ ਬੰਦੇ ਦੇ ਇਰਾਦੇ ਦ੍ਰਿੜ ਹੋਣੇ ਚਾਹੀਦੇ ਨੇ, ਹਰ ਮੰਜ਼ਿਲ ਹਰ ਥਾਂ ਤੇ ਰਹਿ ਕੇ ਪਾਈ ਜਾ ਸਕਦੀ ਹੈ। ਉਹਨਾਂ ਨਸ਼ੇ 'ਚ ਗਲਤਾਨ ਨੌਜਵਾਨਾਂ ਨੂੰ ਨਸ਼ੇ ਤੋਂ ਬਾਹਰ ਨਿਕਲਣ ਲਈ ਸਾਈਕਲ ਯਾਤਰਾ ਸ਼ੁਰੂ ਕਰਕੇ ਹਰ ਸ਼ਹਿਰ, ਹਰ ਥਾਂ ਤੇ ਰੋਕ ਕੇ ਲੋਕਾਂ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਲਾਮਬੰਦ ਕਰਿਆ ਤੇ ਨਾਲ ਦੇ ਨਾਲ ਸਰਕਾਰਾਂ ਨੂੰ ਵੀ ਇਹ ਨੌਜਵਾਨ ਕੋਸਦਾ ਨਜ਼ਰ ਆ ਰਿਹਾ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਨੂੰ ਫਿਰ ਤੋਂ ਸੋਨੇ ਦੀ ਚਿੜੀ ਬਣਾਉਣਾ ਚਾਹੀਦਾ ਹੈ, ਤਾਂ ਕਿ ਸਰਕਾਰਾਂ ਵੀ ਸਾਡੇ ਨੌਜਵਾਨਾਂ ਦਾ ਸਾਥ ਦੇਣ। ਇੱਥੇ ਹੀ ਬਸ ਨਹੀਂ ਕਿ ਜਸਪ੍ਰੀਤ ਨੇ ਨੌਜਵਾਨ ਬੱਚਿਆਂ ਦੇ ਮਾਪਿਆਂ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਕਿ ਉਹ ਕੰਮ ਦੇ ਨਾਲ-ਨਾਲ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸਮਾਂ ਦੇਣ ਅਤੇ ਉਹਨਾਂ ਦੇ ਬੱਚਿਆਂ ਵੱਲੋਂ ਕੀਤੇ ਜਾਣ ਵਾਲੇ ਕੰਮ ਵਿੱਚ ਉਹਨਾਂ ਦਾ ਮਾਣ ਸਨਮਾਨ ਕਰਨ ਲਈ ਅੱਗੇ ਆਉਣ, ਤਾਂ ਜੋ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ।
ਤੇ ਮੇਰੇ ਪੰਜਾਬ ਤੋਂ ਲੈ ਕੇ ਲਦਾਖ ਤੱਕ ਦੇ ਸਫ਼ਰ ਦੇ ਵਿੱਚ ਬਾਈ ਜੀ ਮੈਨੂੰ ਰਾਸਤੇ ਵਿੱਚ ਮਿਲੇ ਹਨ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈਰੀ ਹੈ ਜੀ।
ਤੇ ਬਾਈ ਜੀ ਨਾਲ ਮੇਰੀ ਗੱਲ ਚੱਲ ਰਹੀ ਸੀ ਨਸ਼ਾ ਮੁਕਤ ਪੰਜਾਬ ਨੂੰ ਬਣਾਉਣ ਲਈ, ਤਾਂ ਕਿ ਆਪਾਂ ਮੁੜ ਤੋਂ ਰੰਗਲਾ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਬਾਈ ਜੀ, ਕੀ ਵਿਚਾਰ ਨੇ ਤੁਹਾਡੇ ਇਸ ਬਾਰੇ?
ਵਿਚਾਰ ਭਾਈ ਇਹ ਬਹੁਤ ਵੱਡਾ ਤੁਹਾਡਾ ਉਪਰਾਲਾ ਜਿਹੜਾ ਤੁਸੀਂ ਪੰਜਾਬ ਤੋਂ ਲਦਾਖ ਤੱਕ ਸਾਈਕਲ ਤੇ ਆਏ ਆ, ਉਹ ਵੀ ਨਸ਼ੇ ਦੇ ਕਾਰਨ।
ਹਾਂਜੀ, ਬਿਲਕੁਲ ਜੀ।
ਵੀ ਜਿਹੜਾ ਵੀ ਆਪਣਾ ਨੌਜਵਾਨ ਆਵੇ ਤੁਹਾਡੇ ਵੱਲ ਦੇਖ ਕੇ ਐਕਟਿਵ ਹੋਵੇ ਵੀ ਹਾਂ ਵੀ ਤੁਸੀਂ ਏਡੀ ਦੂਰ ਆ ਸਕਦੇ ਆ, ਠੀਕ ਨਹੀਂ?
ਬਿਲਕੁਲ ਜੀ, ਹਾਂਜੀ ਹਾਂਜੀ।
ਇਹ ਚੀਜ਼ਾਂ ਆਪਾਂ ਕਹਿਣ ਨੂੰ ਬਹੁਤ ਹੁੰਦੀਆਂ ਆ ਵੀ ਹਾਂ ਆਪਾਂ ਘਰੋਂ ਤੁਰ ਪਾਂਗੇ ਜਾਂ ਆਪਾਂ ਲਦਾਖ ਦਾ ਜਲੰਧਰ ਤੱਕ ਨਹੀਂ ਕਿਸੇ ਕੋਈ ਸਾਈਕਲ ਚਲਾ ਸਕਦਾ, ਤੁਸੀਂ ਲਦਾਖ ਤੱਕ ਆ ਗਏ ਵੀਰੇ।
ਬਿਲਕੁਲ ਜੀ, ਹਾਂਜੀ ਹਾਂਜੀ।
ਬਸ ਇਹੀ ਆ, ਨਸ਼ਾ ਛੱਡੋ, ਕੋਹੜ ਵੱਢੋ ਵੀਰੇ, ਹੋਰ ਕੁਛ ਨਹੀਂ। ਤੁਸੀਂ ਬਸ ਜਿੰਨੇ ਵੀ ਆ ਵੀਰ ਮੇਰੇ ਨਾ ਸਪੋਰਟ ਕਰੋ, ਦੇਖੋ ਅਗਲਾ ਬੰਦਾ ਕਿੱਥੋਂ ਕਿੱਥੇ ਤੱਕ ਆ ਗਿਆ ਆ। ਠੀਕ ਆ ਵੀਰੇ, ਬਾਕੀ ਤੁਸੀਂ ਅੱਗੇ ਤੱਕ ਜਾਓ, ਮੈਂ ਇਹੀ ਕਹਿੰਦਾ ਆ।
ਹਾਂਜੀ, ਬਿਲਕੁਲ ਜੀ, ਪੂਰੇ ਆਪਾਂ ਲਦਾਖ ਤੱਕ ਜਾਵਾਂਗੇ ਤੇ ਪੂਰਾ ਪ੍ਰਚਾਰ ਕਰਾਂਗੇ ਤਾਂ ਕਿ ਵੀ ਲੋਕ ਨਸ਼ਾ ਵੱਧ ਤੋਂ ਵੱਧ ਛੱਡਣ ਅਤੇ ਚੰਗੇ ਕੰਮਾਂ 'ਚ ਲੱਗਣ।
ਬਾਕੀ ਵੀਰੇ ਹਾਂਜੀ ਹਾਂਜੀ ਵੀਰੇ, ਮੈਂ ਸਪੈਸ਼ਲ ਤੁਹਾਨੂੰ ਦੇਖ ਕੇ ਰੁਕਿਆ, ਮੈਂ ਦੇਖ ਕੇ ਰੁਕਿਆ ਤੁਹਾਨੂੰ ਵੀ ਤੁਸੀਂ ਐਡੀ ਦੂਰ ਆਏ ਆ ਇਸ ਟੌਪਿਕ ਨੂੰ ਲੈ ਕੇ।
ਹਾਂਜੀ ਹਾਂਜੀ।
ਮੇਰੇ ਖਿਆਲ ਨਹੀਂ ਕੋਈ ਵੀ ਇਸ ਟੌਪਿਕ ਨੂੰ ਲੈ ਕੇ ਅੱਜ ਤੱਕ ਇੱਥੇ ਤੱਕ ਆਇਆ ਆ।
ਚਲੋ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਚਲੋ ਵੀਰੇ ਠੀਕ ਆ ਵੀਰੇ, ਇੱਦਾਂ ਹੀ ਬਸ ਤੁਸੀਂ ਪ੍ਰਚਾਰ ਕਰਦੇ ਰਹੋ, ਹੋ ਸਕਦਾ ਤਾਂ ਮੈਂ ਵੀ ਕਿਤੇ ਕਰੂੰਗਾ।
ਹਾਂਜੀ, ਬਿਲਕੁਲ ਜੀ।
ਚਲੋ ਠੀਕ ਆ ਵੀਰੇ, ਓਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮੇਰਾ ਨਾਮ ਜਸਪ੍ਰੀਤ ਸਿੰਘ, ਮੈਂ ਪੰਜਾਬ ਤੋਂ ਪਿੰਡ ਦੁੰਨੇਕੇ ਮੋਗੇ ਦਾ ਰਹਿਣ ਵਾਲਾ ਹਾਂ ਅਤੇ ਮੈਂ ਮੋਗੇ ਤੋਂ ਆਪਣੀ ਸਾਈਕਲ 'ਤੇ ਯਾਤਰਾ ਕਰ ਰਿਹਾ ਹਾਂ ਜੀ Leh Ladakh ਤੱਕ ਦੀ।
ਜੋ ਮੈਂ ਸਟਾਰਟ ਕੀਤੀ ਸੀ 1 ਤਰੀਕ ਨੂੰ, 1 ਤਰੀਕ ਤੋਂ ਲੈ ਕੇ ਅੱਜ ਮੈਨੂੰ 9 ਦਿਨ ਹੋ ਚੁੱਕੇ ਨੇ। 9 ਦਿਨਾਂ ਦੇ ਅੰਦਰ ਅੰਦਰ ਮੈਂ 450 ਤੋਂ 500 ਕਿਲੋਮੀਟਰ ਦੀ ਦੂਰੀ ਤੈਅ ਕਰ ਚੁੱਕਾ ਹਾਂ। ਮੇਰੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਹੜਾ ਆਪਣਾ ਪੰਜਾਬ ਦਾ youth ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਕੋਈ ਵੀ ਕੰਮ ਆਪਣੇ ਲਈ ਵੱਡਾ ਜਾਂ ਛੋਟਾ ਨਹੀਂ ਹੁੰਦਾ। ਸਾਨੂੰ ਹਮੇਸ਼ਾ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਨਾ ਕਿ ਸਾਨੂੰ ਕਿਸੇ ਨਸ਼ੇ ਦਾ ਸਹਾਰਾ ਲੈਣਾ ਚਾਹੀਦਾ ਹੈ, ਨਾ ਹੀ ਸਾਨੂੰ ਕਿਸੇ ਗਲਤ ਕੰਮ ਵਿੱਚ ਪੈਣਾ ਚਾਹੀਦਾ ਹੈ। ਕਿਉਂਕਿ ਮੈਂ ਸਮਝਦਾ ਹਾਂ ਕਿ ਕਈ ਵਾਰੀ ਅੱਜ ਸਾਨੂੰ ਚੰਗੀ ਪੜ੍ਹਾਈ ਤੋਂ ਬਾਅਦ ਵੀ ਚੰਗੀ ਨੌਕਰੀ ਜਾਂ ਆਪਣੇ ਘਰ ਦੇ ਹਾਲਾਤ ਚੰਗੇ ਨਹੀਂ ਹੁੰਦੇ, ਇਸ ਲਈ ਕੋਈ ਆਪਣਾ ਕਾਰੋਬਾਰ ਨਹੀਂ ਕਰ ਸਕਦੇ ਅਤੇ ਉਸ ਦੀ ਚਿੰਤਾ ਵਿੱਚ ਨਸ਼ੇ ਦਾ ਸਹਾਰਾ ਲੈ ਬੈਠਦੇ ਹਨ ਅਤੇ ਸਾਰੀ ਜ਼ਿੰਦਗੀ ਆਪਣੀ ਖਰਾਬ ਕਰ ਲੈਂਦੇ ਹਨ। ਅਤੇ ਜਿਹੜੀ ਸਾਡੀ ਚਿੰਤਾ ਹੈ, ਉਸ ਨੂੰ ਸਾਨੂੰ ਮਿਹਨਤ ਦੇ ਰੂਪ ਵਿੱਚ ਬਦਲਣਾ ਚਾਹੀਦਾ ਹੈ ਅਤੇ ਤਾਂ ਕਿ ਅਸੀਂ ਆਪਣੇ ਘਰਦਿਆਂ ਦਾ ਨਾਮ ਅਤੇ ਪੰਜਾਬ ਦਾ ਨਾਮ ਰੌਸ਼ਨ ਕਰ ਸਕੀਏ। ਨਸ਼ੇ ਨੂੰ ਪੰਜਾਬ ਵਿੱਚੋਂ ਬਾਹਰ ਕੱਢ ਕੇ ਮੁੜ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਨਾਂ ਤੁਹਾਡਾ ਤੇ ਬੇਟਾ ਜਿਹੜਾ ਅਲੱਗ-ਅਲੱਗ ਇਹ ਆਪਣੇ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੋਟਿਵ ਕਰ ਰਿਹਾ, ਕੀ ਕਹੋਗੇ?
ਮੇਰਾ ਨਾਮ ਪਰਮਜੀਤ ਕੌਰ ਆ, ਮੇਰੇ ਬੇਟੇ ਦਾ ਨਾਮ ਜਸਪ੍ਰੀਤ ਸਿੰਘ ਆ। ਮੇਰਾ ਬੇਟਾ, ਮੈਂ ਤਾਂ ਇਹੀ ਕਹਿੰਦੀ ਆ ਕਿ ਜਿਹੜੇ ਬੱਚਿਆਂ ਦੇ ਮਾਪਿਆਂ ਦੇ ਬੱਚੇ ਨਸ਼ੇ ਵੱਲ ਤੁਰ ਪਏ ਆ, ਮੇਰਾ ਇਹੀ ਸੁਨੇਹਾ ਵੀ ਨਸ਼ਾ ਛੱਡੋ। ਮੇਰਾ ਬੇਟਾ ਵੀ ਇਹੀ ਸੁਨੇਹਾ ਦੇਣ ਵਾਸਤੇ ਲੋਕਾਂ ਨੂੰ ਨਿਕਲਿਆ ਵੀ ਨਸ਼ਾ ਨਹੀਂ ਕਰਨਾ, ਨਸ਼ਾ ਕਰਕੇ ਇੱਥੇ ਕੁਛ ਨਹੀਂ ਹੈਗਾ। ਮਾਂ ਪਿਓ ਦੀ ਵੀ ਜ਼ਿੰਦਗੀ ਬਰਬਾਦ ਆ, ਬੱਚਿਆਂ ਦੀ ਵੀ ਜ਼ਿੰਦਗੀ ਬਰਬਾਦ ਆ।
ਕਦੋਂ ਤੋਂ ਇਹ ਇੱਛਾ ਜਾਗੀ ਔਰ ਮਨਸ਼ਾ ਕੀ ਸੀ ਉਹਦੀ ਵੀ ਜਿਸ ਤਰ੍ਹਾਂ?
ਉਹਦੀ ਮਨਸ਼ਾ ਇਹੀ ਸੀ ਵੀ ਮੈਂ ਨਾਲੇ ਤਾਂ ਸਾਰੀ ਦੁਨੀਆ ਘੁੰਮ ਸਕਦਾ, ਅੱਗੇ ਜਾ ਵਧੂੰਗਾ ਅਤੇ ਬਾਕੀ ਕੀ ਆ ਵੀ ਮੈਂ ਪਹਾੜ ਏਰੀਏ ਦੇ ਵਿੱਚ ਜਾਊਂਗਾ, ਜੋ ਮੈਂ ਸਾਈਕਲ 'ਤੇ, ਮੈਨੂੰ ਦੇਖ ਕੇ ਹੋਰ ਵੀ ਕਈ ਮੁੰਡੇ ਜਾ ਸਕਦੇ ਆ।
ਕਦੋਂ ਤੋਂ ਇਹ ਉਹਨੂੰ ਇੱਛਾ ਜਾਗ ਰਹੀ ਹੈ?
ਉਹਨੂੰ 2020-19 ਤੋਂ ਜਾਗ ਰਹੀ।
ਬੇਟੇ ਦਾ ਇਹ ਕਹਿਣਾ ਕਿ ਸਾਰੀਆਂ ਸਰਹੱਦਾਂ ਤੇ ਜਾ ਕੇ ਮੈਂ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਵੀ ਸੂਚਿਤ ਕਰੂੰਗਾ ਕਿ ਸਰਹੱਦਾਂ ਤੋਂ ਨਸ਼ਾ ਰੋਕੋ।
ਹਾਂਜੀ, ਉਹਨਾਂ ਨੂੰ ਹੀ ਹਾਂਜੀ, ਜੋ ਮੁਲਾਜ਼ਮਾਂ ਨੂੰ ਮਿਲਦਾ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਇਹਦਾ ਬਹੁਤ ਸਪੋਰਟ ਵੀ ਕਰ ਰਹੇ ਆ ਮੇਰੇ ਬੇਟੇ ਨੂੰ।
ਕੀ ਸੁਨੇਹਾ ਦਿਓਗੇ ਦੂਜੀਆਂ ਮਾਵਾਂ ਨੂੰ ਵੀ ਜਿਸ ਤਰ੍ਹਾਂ ਤੁਹਾਡਾ ਬੱਚਾ ਇਸ ਟਾਈਮ ਬਹੁਤ ਵਧੀਆ ਕੰਮ ਕਰ ਰਿਹਾ?
ਮੈਂ ਉਹਨਾਂ ਮਾਵਾਂ ਨੂੰ ਇਹੀ ਸੁਨੇਹਾ ਦੇ ਸਕਦੀ ਹਾਂ ਵੀ ਤੁਸੀਂ ਆਪਣੇ ਬੱਚਿਆਂ 'ਤੇ ਮਾਣ ਕਰੋ, ਆਪਣੇ ਬੱਚਿਆਂ ਨੂੰ ਰੋਕੋ ਨਾ। ਜੋ ਬੱਚੇ ਕੰਮ ਕਰਦੇ ਆ ਉਹਨਾਂ ਦੇ, ਹਾਂ, ਉਹਨਾਂ ਦਾ ਧਿਆਨ ਜ਼ਰੂਰ ਰੱਖੋ। ਅੱਗੇ ਦੇਖੋ ਵੀ ਸਾਡੇ ਬੱਚੇ ਕੀ ਕਰ ਰਹੇ ਆ, ਨਾਲੇ ਮਾਣ ਮਾਂ ਪਿਓ ਨੂੰ ਪੂਰਾ ਹੁੰਦਾ, ਨਾਲੇ ਬੱਚਿਆਂ ਦੇ ਉੱਤੇ, ਬੱਚਿਆਂ ਨੂੰ ਵੀ ਮਾਂ ਪਿਓ 'ਤੇ ਮਾਣ ਹੁੰਦਾ। ਬੱਚੇ ਨਸ਼ਿਆਂ ਵੱਲ ਨਾ ਜਾਣ, ਮੇਰਾ ਤਾਂ ਇਹੀ ਸੁਨੇਹਾ।
ਬੱਚੇ ਵਿਦੇਸ਼ਾਂ ਵੱਲ ਬਹੁਤ ਭੱਜ ਰਹੇ, ਲੱਖਾਂ ਰੁਪਈਆ ਮਾਪਿਆਂ ਦਾ ਲਾ ਕੇ ਵਿਦੇਸ਼ਾਂ 'ਚ ਜਾ ਰਹੇ, ਪਰ ਇੱਥੋਂ ਨੌਜਵਾਨ ਕਿਉਂ ਭੱਜ ਰਹੇ, ਕਾਰਨ ਕੀ ਹੈ?
ਇੱਥੇ ਕੰਮ ਨਹੀਂ ਚੱਲ ਰਹੇ ਵੀਰ ਜੀ। ਜੇ ਇੱਥੇ ਕੰਮ ਚੱਲਦੇ ਹੋਣ, ਬੱਚੇ ਬਾਹਰ ਜਾਣ ਬਾਰੇ ਸੋਚਣ ਹੀ ਨਾ। ਇੱਥੇ ਨਸ਼ੇ ਨੇ ਇੰਨੇ ਬਰਬਾਦ ਕਰਤੇ ਘਰਾਂ ਦੇ ਕੰਮ ਬਿਲਕੁਲ, ਮਾਂ ਪਿਓ ਵੀ ਬਰਬਾਦ ਹੋ ਰਹੇ, ਬੱਚੇ ਵੀ ਬਰਬਾਦ ਹੋ ਰਹੇ ਆ। ਨਸ਼ਾ ਕਿਸੇ ਹਿਸਾਬ 'ਚ ਹਟ ਜਾਵੇ, ਬੱਚੇ ਇੱਥੇ ਰਹਿ ਕੇ ਟਿਕ ਕੇ ਕੰਮ ਕਰ ਲੈਣ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੇ ਤਾਂ ਇਹੀ ਅਪੀਲ ਕਰਦੀ ਹਾਂ, ਆਪਣੇ ਬੱਚਿਆਂ ਦਾ ਵੀ ਧਿਆਨ ਦਿਓ, ਤੁਸੀਂ ਆਪਣੇ ਬੱਚੇ ਮਾਂ ਪਿਓ ਨੂੰ ਸਪੋਰਟ ਕਰੋ ਅਤੇ ਮਾਂ ਪਿਓ ਬੱਚਿਆਂ ਨੂੰ ਸਪੋਰਟ ਕਰਨ।
ਕੀ ਨਾਂ ਤੁਹਾਡਾ?
ਮੇਰਾ ਨਾਮ ਵੀਰਪਾਲ ਕੌਰ ਆ।
ਵੀਰਪਾਲ, ਬ੍ਰਦਰ ਤੁਹਾਡਾ ਨਿਕਲਿਆ ਅਲੱਗ-ਅਲੱਗ ਏਰੀਆ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਹੈ, ਕੀ ਉਹਦਾ ਟੀਚਾ ਕੀ ਹੈ?
ਹਾਂਜੀ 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 ਹਾਂਜੀ। ਦੇਖੋ ਜੀ, ਮੇਰੇ ਬ੍ਰਦਰ ਦਾ ਟੀਚਾ ਇਹ ਆ ਕਿ ਉਹ bicycle ਜਾਵੇ ਔਰ ਅਲੱਗ-ਅਲੱਗ ਜਗ੍ਹਾ 'ਤੇ ਜਾਵੇ। ਲਾਈਕ ਲੋਕਾਂ ਨੂੰ ਸ਼ੌਂਕ ਹੁੰਦੇ ਆ, ਕਿਸੇ ਨੂੰ ਕੋਈ ਸ਼ੌਂਕ ਆ, ਕਿਸੇ ਨੂੰ ਕੋਈ, ਉਹਨੂੰ ਟਰੈਵਲਿੰਗ ਦਾ ਸ਼ੌਂਕ ਆ। ਉਹਦਾ ਮਨ ਆ ਕਿ ਮੈਂ ਜੇ ਲੋਕ ਏਅਰਪਲੇਨ ਦੇ ਰਾਹੀਂ ਕਿਤੇ ਵੀ ਜਾ ਸਕਦੇ, ਉਹਦਾ ਮਨ ਹੈਗਾ ਕਿ ਮੈਂ ਸਾਈਕਲ ਦੇ ਥਰੂ ਕਿਤੇ ਵੀ ਜਾ ਸਕਦਾ ਵਾਂ। ਅਤੇ ਸਾਈਕਲ ਦੇ ਥਰੂ ਉਹ ਜਾ ਵੀ ਰਿਹਾ ਵਾ, ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਨਸ਼ੇ ਦੇ ਖਿਲਾਫ ਕਿ ਤੁਸੀਂ ਨਸ਼ਾ ਛੱਡੋ, ਕੋਹੜ ਵੱਢੋ। ਔਰ ਉਹ ਲਾਈਕ ਆਰਮੀ ਵਾਲਿਆਂ ਨੂੰ ਵੀ ਇਹ ਗੱਲ 'ਤੇ ਦੱਸ ਰਿਹਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਨਸ਼ਾ ਰੋਕੋ, ਲਾਈਕ ਅਲੱਗ-ਅਲੱਗ ਬਾਰਡਰ ਤੋਂ ਨਸ਼ਾ ਜਿਹੜਾ ਸਪਲਾਈ ਹੋ ਰਿਹਾ ਵਾ, ਉਹਨੂੰ ਬੰਦ ਕੀਤਾ ਜਾਵੇ।
ਬ੍ਰਦਰ ਦਾ ਟੀਚਾ ਕਿ ਸਾਰੇ ਬਾਰਡਰਾਂ ਤੇ ਜਾ ਕੇ ਉਹ ਜਿਹੜਾ ਜਾਗਰੂਕ ਕਰੇਗਾ।
ਉਹ ਜਿਹੜਾ ਮੇਰੇ ਬ੍ਰਦਰ ਦਾ ਟੀਚਾ ਉਹ ਇਹ ਆ ਕਿ ਉਹ ਸਾਰੇ ਬਾਰਡਰਸ 'ਤੇ ਜਾ ਕੇ ਸੈਨਾ ਨੂੰ ਜਾਗਰੂਕ ਕਰੇ, ਸਰਕਾਰ ਨੂੰ ਜਾਗਰੂਕ ਕਰੇ ਔਰ ਨਾਲ ਦੀ ਨਾਲ ਲੋਕਾਂ ਨੂੰ ਵੀ ਜਾਗਰੂਕ ਕਰੇ, ਉਹਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਅਤੇ ਉਹਨਾਂ ਨੂੰ ਨਸ਼ੇ ਵੱਲ ਨਾ ਵਧਣ ਦਿਓ।
ਕਦੋਂ ਤੋਂ ਇੱਛਾ ਜਾਗੀ ਸੀ ਉਹਨੂੰ ਵੀ ਸਾਈਕਲ ਤੇ ਜਾ ਕੇ ਇਸ ਤਰ੍ਹਾਂ ਦਾ ਕੰਮ ਕਰਨਾ?
ਉਹਨਾਂ ਨੂੰ ਇਹ ਇੱਛਾ 2020 ਤੋਂ ਜਾਗੀ ਆ, ਕਿਉਂਕਿ 2020 ਦੇ ਵਿੱਚ ਜਦੋਂ ਲੋਕਡਾਊਨ ਹੋਇਆ ਸੀ, ਸਾਰੇ ਕੰਮ ਬੰਦ ਹੋ ਗਏ ਸੀ। ਦੁਨੀਆ ਦੇ ਕੋਲ ਇੱਕ ਕੰਮ ਸੀ ਨਸ਼ਾ। ਬਹੁਤ ਸਾਰੇ ਲੋਕ ਆ ਜਿਹੜੇ ਨਸ਼ੇ ਵੱਲ ਜਾ ਰਹੇ ਸੀ ਔਰ ਉਹਨੇ ਇਹ ਚੀਜ਼ ਦੇਖੀ ਅਤੇ ਉਹਨੇ ਉਸ ਤੋਂ ਬਾਅਦ ਆਪਣਾ ਇਹ ਕੰਮ ਸਟਾਰਟ ਕੀਤਾ ਕਿ ਮੈਂ ਸਾਈਕਲ ਦੇ ਥਰੂ ਜਾਊਂਗਾ, ਜਗ੍ਹਾ ਜਗ੍ਹਾ 'ਤੇ ਜਾ ਕੇ ਬਾਰਡਰਸ 'ਤੇ ਸਰਕਾਰ ਨੂੰ ਅਪੀਲ ਕਰੂੰਗਾ ਕਿ ਤੁਸੀਂ ਇਹ ਨਸ਼ਾ ਵਾ ਜਿਹੜਾ ਬੰਦ ਕਰਵਾਓ।
ਤੁਹਾਡਾ ਵੀ ਮਨ ਕਰਦਾ ਹੋਏਗਾ ਇਸ ਤਰ੍ਹਾਂ ਬ੍ਰਦਰ ਜਿਸ ਤਰ੍ਹਾਂ ਕਰ ਰਿਹਾ ਹੈਗਾ, ਤੁਹਾਡਾ ਵੀ ਮਨ ਦੀ ਇੱਛਾ ਜਾਗਦੀ ਹੋਣੀ।
ਹਾਂਜੀ, ਮੇਰਾ ਮਤਲਬ ਇੱਦਾਂ ਹੁੰਦਾ ਵਾ ਕਿ ਮੈਂ ਵੀ ਜਾਵਾਂ, ਲੋਕਾਂ ਨੂੰ ਅਪੀਲ ਕਰਾਂ ਕਿ ਨਸ਼ਾ ਛੱਡੋ, ਪਰ ਲਾਈਕ ਅਗਰ ਪੂਰੀ ਫੈਮਿਲੀ ਜਾਊਗੀ ਤਾਂ ਫਿਰ ਕਮਾਉਣ ਵਾਲਾ ਨਹੀਂ ਕੋਈ। ਬੱਚਿਆਂ ਦੇ ਮਾਪਿਆਂ ਨੂੰ ਮੇਰੀ ਇਹੀ ਅਪੀਲ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਮਝੋ, ਉਹਨਾਂ ਦੀਆਂ ਭਾਵਨਾਵਾਂ ਸਮਝੋ, ਉਹ ਕੀ ਕਰਨਾ ਚਾਹੁੰਦੇ ਆ, ਕਿਉਂਕਿ ਕੋਈ ਵੀ ਬੱਚਾ ਆਪਣੇ ਪੇਰੈਂਟਸ ਦੇ ਲਈ ਗਲਤ ਨਹੀਂ ਸੋਚੇਗਾ ਔਰ ਉਹ ਆਪਣੇ ਅਗਰ ਪੇਰੈਂਟਸ ਉਹਨੂੰ ਸਪੋਰਟ ਕਰਨਗੇ ਤਾਂ ਬੱਚਾ ਵੀ ਆਪਣੇ ਪੇਰੈਂਟਸ ਨੂੰ ਸਪੋਰਟ ਕਰੂਗਾ।
ਪੜ੍ਹ ਲਿਖ ਕੇ ਨੌਜਵਾਨ ਬਾਹਰ ਜਾ ਰਹੇ ਹੈ, ਬ੍ਰਦਰ ਕਹਿੰਦਾ ਹੈ ਵੀ ਇੱਥੇ ਰਹਿ ਕੇ ਕੰਮ ਕਰੋ।
ਹਾਂਜੀ, ਮੇਰੇ ਬ੍ਰਦਰ ਦਾ ਇਹੀ ਅਸੂਲ ਆ ਕਿ ਇੱਧਰ ਰਹਿ ਕੇ ਕੰਮ ਕਰੋ। ਇਨਫੈਕਟ ਮੈਂ ਵੀ ਜਾਣਾ ਚਾਹੁੰਦੀ ਸੀ, ਉਹਨੇ ਮੈਨੂੰ ਵੀ ਮਨਾ ਕਰਤਾ ਕਿ ਆਪਾਂ ਇੱਧਰ ਰਹਿ ਕੇ ਬਿਜ਼ਨਸ ਕਰ ਸਕਦੇ ਹਾਂ, ਵਧੀਆ ਕੰਮ ਕਰਾਂਗੇ ਔਰ ਵਧੀਆ ਜੋ ਆਪਾਂ ਮਤਲਬ ਆਪਦਾ ਇੱਧਰ ਰਹਿ ਕੇ ਕਾਮਯਾਬੀ ਹਾਸਲ ਕਰ ਸਕਦੇ ਹਾਂ।
ਸਰਕਾਰਾਂ ਨੂੰ ਕੀ ਅਪੀਲ ਕਰੋਗੇ?
ਸਰਕਾਰਾਂ ਨੂੰ ਮੇਰੀ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਨਸ਼ਾ ਜਿਹੜਾ ਚੱਲ ਰਿਹਾ ਉਹ ਉਹਨੂੰ ਬੰਦ ਕਰੋ, ਕਿਉਂਕਿ ਸਰਕਾਰਾਂ ਦੇ ਥਰੂ ਚੱਲ ਰਿਹਾ ਔਰ ਸਰਕਾਰਾਂ ਨੂੰ ਹੀ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਬੰਦ ਕਰੋ।
ਔਰ ਬੇਟਾ ਜਿਹੜਾ ਨਿਕਲਿਆ ਅਲੱਗ-ਅਲੱਗ ਏਰੀਆ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਮੋਟਿਵ ਕਰ ਰਿਹਾ ਨਸ਼ੇ ਪ੍ਰਤੀ, ਸਲੋਗਨ ਲੈ ਕੇ ਨਿਕਲਿਆ ਹੈਗਾ ਨਸ਼ੇ ਛੱਡੋ ਕੋਹੜ ਵੱਢੋ, ਕੀ ਕਹੋਗੇ?
ਸਾਈਕਲ।
ਜੀ ਮੇਰਾ ਨਾਮ ਜਗਤਾਰ ਸਿੰਘ ਜੀ, ਮੇਰੇ ਬੇਟੇ ਦਾ ਨਾਮ ਜਸਪ੍ਰੀਤ ਸਿੰਘ। ਇਹ ਨਸ਼ਿਆਂ ਦੇ ਵਿਰੁੱਧ ਘਰੋਂ ਚੱਲਿਆ। ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਕੋਈ ਚਿੱਟਾ, ਕੋਈ ਸਮੈਕ, ਕੋਈ ਕੁਛ, ਕੋਈ ਕੁਛ, ਕੋਈ ਟੀਕੇ, ਅੰਗਰੇਜ਼ੀ ਦਵਾਈਆਂ, ਨਸ਼ੇ ਦੇ ਖਿਲਾਫ ਇਹ ਚੱਲਿਆ। ਅਲੱਗ ਅਲੱਗ ਸਰਹੱਦਾਂ 'ਤੇ ਜਾ ਕੇ ਫੌਜੀ ਵੀਰਾਂ ਨੂੰ ਵੀ ਇਹ ਅਪੀਲ ਕਰ ਰਿਹਾ ਕਿ ਤੁਸੀਂ ਨਸ਼ਾ ਕਿਸੇ ਲਾਈਨ 'ਚ ਆਉਣ ਨਾ ਦਿਓ ਇੱਧਰ।
ਜਿਹੜੇ ਬੱਚੇ ਅੱਜ ਬਾਹਰ ਜਾ ਰਹੇ, ਵਿਦੇਸ਼ਾਂ ਨੂੰ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਅਪੀਲ ਕਰ ਰਿਹਾ ਕਿ ਤੁਸੀਂ ਇੱਥੇ ਰਹਿ ਕੇ ਆਪਦਾ ਵਧੀਆ ਕੰਮ ਕਰੋ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰੋਗੇ ਜਿਹੜੇ ਬੱਚੇ ਆ?
ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਹੈ ਕਿ ਆਪਦੇ ਬੱਚਿਆਂ ਨੂੰ ਸਿੱਖਿਆ ਦਿਓ ਕਿ ਤੁਸੀਂ ਇੱਥੇ ਰਹੋ, ਇੱਥੇ ਆਪਦੇ ਵਧੀਆ ਕੰਮ ਕਰੋ ਅਤੇ ਨਸ਼ੇ ਨਾ ਕਰੋ।
ਇਹ ਸ਼ੌਂਕ ਕਦੋਂ ਤੋਂ ਜਾਗਿਆ ਸੀ ਤੇਰਾ ਸਾਈਕਲ ਤੇ ਨਿਕਲਣ ਦਾ, ਉਹਨੂੰ ਕਿੱਦਾਂ ਜਜ਼ਬਾ ਜਾਗਿਆ?
ਇਹ ਸਾਈਕਲ 'ਤੇ ਨਿਕਲਣ ਦਾ ਜੀ 2-3 ਸਾਲ ਤੋਂ ਇਹ ਕਹਿ ਰਿਹਾ ਸੀ ਮੈਂ ਸਾਈਕਲ 'ਤੇ ਜਾਣਾ। ਪਹਿਲਾਂ ਵੀ ਜਾ ਰਿਹਾ ਕਿਤੇ, ਹਿਮਾਚਲ 'ਚ ਵੀ ਜਾਇਆ, ਆਗਰੇ ਵੀ ਜਾਇਆ। ਪਹਿਲਾਂ ਤਾਂ ਬਾਈਕ 'ਤੇ ਜਾਂਦਾ ਸੀ, ਹੁਣ ਇਹ ਸਾਈਕਲ 'ਤੇ ਕਹਿ ਰਿਹਾ ਮੈਂ ਸਾਈਕਲ 'ਤੇ ਜਾਇਆ ਕਰੂੰਗਾ।
ਜੀ
ਹਾਂਜੀ, ਮੇਰਾ ਨਾਮ ਸ਼ਰਨਜੀਤ ਕੌਰ ਆ।
ਸ਼ਰਨਜੀਤ ਜੀ, ਭਤੀਜਾ ਨਿਕਲਿਆ ਲੋਕਾਂ ਨੂੰ ਜਾਗਰੂਕ ਕਰਨ, ਕੀ ਕਹੋ?
ਹਾਂਜੀ, ਮੇਰਾ ਭਤੀਜਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਨਿਕਲਿਆ ਜੀ, ਪਰ ਮੈਨੂੰ ਆਪਣੇ ਭਤੀਜੇ 'ਤੇ ਬਹੁਤ ਜ਼ਿਆਦਾ ਮਾਣ ਹੈ, ਕਿਉਂਕਿ ਜੋ ਉਹਦੇ ਮਨ ਦੇ ਵਿੱਚ ਇਹ ਤਮੰਨਾ ਜਾਗੀ ਆ ਕਿ ਮੈਂ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ, ਸਰਹੱਦਾਂ 'ਤੇ ਜਾ ਕੇ, ਬਸ ਇਹੀ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਨਸ਼ਾ ਛੱਡੋ, ਕੋਹੜ ਵੱਢੋ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ। ਅੱਜ ਕੱਲ੍ਹ ਦੇਖੋ, ਇੰਨਾ ਜ਼ਿਆਦਾ ਨਸ਼ਾ ਹੋ ਗਿਆ ਕਿ ਕਈ ਮਾਵਾਂ ਦੇ ਬੱਚੇ ਜਵਾਨੀ ਦੇ ਵਿੱਚ ਹੀ ਚਲੇ ਜਾਂਦੇ ਆ ਔਰ ਭੈਣਾਂ ਦੇ ਵੀਰ ਚਲੇ ਜਾਂਦੇ ਆ, ਧੀਆਂ ਦੇ ਸੁਹਾਗ ਉੱਜੜ ਜਾਂਦੇ ਆ ਅਤੇ ਘਰ ਘਰ ਦੇ ਵਿੱਚ ਰੋਣਾ ਪੈ ਜਾਂਦਾ। ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਨਸ਼ਾ ਘਟਾ ਸਕਦੇ ਹਾਂ ਆਪਾਂ ਦੁਨੀਆ ਦੇ ਵਿੱਚੋਂ ਨਸ਼ਾ ਘਟਾਈਏ, ਕਿਉਂਕਿ ਜੇ ਸਰਕਾਰ ਇਹ ਕੰਮ ਕਰੂਗੀ ਤਾਂ ਦੁਨੀਆ ਅੱਗੇ ਜਾ ਸਕਦੀ ਹੈ, ਨਹੀਂ ਤਾਂ ਬੱਚੇ ਅੱਜ ਕੱਲ੍ਹ ਜਿਸ ਤਰ੍ਹਾਂ ਚੱਲ ਰਹੇ ਆ, ਨਸ਼ਿਆਂ ਵੱਲ ਵੱਧ ਰਹੇ ਆ, ਨਹੀਂ ਘਟੂਗੇ, ਕਿਉਂਕਿ ਜੇ ਸਰਕਾਰ ਹੰਭਲਾ ਮਾਰੂਗੀ ਤਾਂ ਇਹ ਨਸ਼ਾ ਘੱਟ ਸਕਦਾ। ਅਤੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਬੱਚੇ ਮਿਹਨਤ ਕਰਨ ਤਾਂ ਬਹੁਤ ਤਰੱਕੀਆਂ ਕਰ ਸਕਦੇ ਆ। ਜੋ ਬੱਚੇ ਵਿਦੇਸ਼ਾਂ ਵਿੱਚ ਜਾਂਦੇ ਆ 20-20, 25-25 ਲੱਖ ਰੁਪਈਆ ਲਾ ਕੇ, ਔਰ ਜੇ 20-25 ਲੱਖ ਰੁਪਈਆ ਲਾ ਕੇ ਆਪਾਂ ਇੱਧਰ ਪੰਜਾਬ ਦੇ ਵਿੱਚ ਹੀ ਆਪਣਾ ਕੋਈ ਬਿਜ਼ਨਸ ਚਲਾਈਏ ਤਾਂ ਆਪਣੇ ਨਾਲ ਹੋਰ ਲੋਕ ਵੀ ਬਹੁਤ ਰੋਜੀ ਕਮਾ ਸਕਦੇ ਆ ਅਤੇ ਆਪਾਂ ਆਪਣੇ ਪੰਜਾਬ ਨੂੰ ਤਰੱਕੀਆਂ ਵੱਲ ਲਿਜਾ ਸਕਦੇ ਹਾਂ ਅਤੇ ਇੱਕ ਦਿਨ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹਾਂ।
ਮਾਪਿਆਂ ਨੂੰ ਕੀ ਸੁਨੇਹਾ ਦਿਓ?
ਮਾਪਿਆਂ ਨੂੰ ਬਸ ਇਹੀ ਸੁਨੇਹਾ ਜੀ, ਬੱਚਿਆਂ ਦੇ ਨਾਲ ਪੂਰਾ ਸਹਿਯੋਗ ਦੇ ਕੇ ਚੱਲੋ, ਬੱਚਿਆਂ ਨੂੰ ਪੂਰੀ ਸਪੋਰਟ ਕਰੋ, ਬੱਚਿਆਂ ਨੂੰ ਗਲਤ ਕੰਮਾਂ ਤੋਂ ਰੋਕੋ, ਚੰਗੇ ਪਾਸੇ ਵੱਲ ਜਾਣ ਤੋਂ ਬੱਚਿਆਂ ਨੂੰ ਬਿਲਕੁਲ ਨਾ ਰੋਕੋ। ਜੋ ਵੀ ਬੱਚੇ ਕਰਨਾ ਚਾਹੁੰਦੇ ਆ, ਬਣਨਾ ਚਾਹੁੰਦੇ ਆ, ਉਹਨਾਂ ਨੂੰ ਬਣਨ ਦਿਓ, ਉਹਨਾਂ ਨੂੰ ਅੱਗੇ ਜਾਣ ਦਿਓ, ਤਰੱਕੀਆਂ ਕਰਨ ਦਿਓ।